ਭਾਰਤੀ ਜਨਤਾ ਪਾਰਟੀ ਨੇ ਦੇਸ਼ ਦੇ ਅੰਦਰ ਨਾਅਰਾ ਦਿੱਤਾ ਸੀਗਾ ਕਿ ਅਬ ਕੀ ਬਾਰ ਚਾਰ ਸੌ ਪਾਰ। ਇਹ ਨਾਅਰਾ ਭਾਰਤੀ ਜਨਤਾ ਪਾਰਟੀ ਨੇ ਦਿੱਤਾ, ਪਰ ਲੇਕਿਨ ਦੇਸ਼ ਦੇ ਲੋਕਾਂ ਨੇ ਇਕਜੁੱਟ ਹੋ ਕੇ, ਇਕਮੁੱਠ ਹੋ ਕੇ ਭਾਰਤੀ ਜਨਤਾ ਪਾਰਟੀ ਨੂੰ ਕਰਾਰਾ ਜਵਾਬ ਦਿੱਤਾ ਔਰ ਭਾਰਤੀ ਜਨਤਾ ਪਾਰਟੀ ਦੋ ਸੌ ਚਾਲੀ ਸੀਟਾਂ ਤੇ ਸੀ, ਕਿਉਂਕਿ ਦੇਸ਼ ਦੇ ਗਰੀਬ ਲੋਕਾਂ ਨੂੰ ਜਿਹੜੇ ਸਦੀਆਂ ਤੋਂ ਲਤਾੜੇ ਹੋਏ ਸੀ, ਜਿਨ੍ਹਾਂ ਨਾਲ ਡਿਸਕ੍ਰਿਮੀਨੇਸ਼ਨ ਹੁੰਦਾ ਸੀ, ਜਿਨ੍ਹਾਂ ਨਾਲ ਕਾਸਟ ਦੇ ਆਧਾਰ ਦੇ ਉੱਤੇ ਸੋਸ਼ਲੀ ਭੇਦਭਾਵ ਹੁੰਦਾ ਸੀ, ਜਿਨ੍ਹਾਂ ਨੂੰ ਮੈਂ ਸਮਝਦਾ ਪਾਣੀ ਤੱਕ ਪੀਣ ਦਿੱਤਾ ਜਾਂਦਾ ਸੀਗਾ। ਸੋ ਉਹ ਸੰਵਿਧਾਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਬਣਾਇਆ ਸੀ ਕਿ ਸਭ ਨੂੰ ਬਰਾਬਰ ਦਾ ਅਧਿਕਾਰ ਦਿੱਤਾ ਸੀ ਔਰ ਸੰਵਿਧਾਨ ਦੇ ਅੰਦਰ ਸੰਵਿਧਾਨ ਦੇ ਅੰਦਰ ਵੱਖ-ਵੱਖ ਆਰਟੀਕਲ ਦੇ ਤਹਿਤ ਰਿਜ਼ਰਵੇਸ਼ਨ ਦਾ ਪ੍ਰਬੰਧ ਕੀਤਾ ਗਿਆ ਤਾਂ ਕਿ ਜੋ ਲੋਕ ਪੜ੍ਹਾਈ ਕਰਨਗੇ, ਜੋ ਲੋਕ ਐਜੂਕੇਸ਼ਨ ਹਾਸਲ ਕਰਨਗੇ, ਉਹਨਾਂ ਲੋਕਾਂ ਲਈ ਥੋੜਾ ਜਿਹਾ ਪ੍ਰਬੰਧ ਕਰ ਦਿੱਤਾ ਜਾਵੇ ਤਾਂ ਕਿ ਉਹ ਲੋਕ ਵੀ ਜਿਹੜਾ ਭਾਰਤੀ ਜਿਹੜੀਆਂ ਸਰਵਿਸਿਜ਼ ਨੇਗੀਆਂ ਭਾਰਤ ਦੇ ਅੰਦਰ ਜਾਂ ਸਟੇਟਾਂ ਦੇ ਅੰਦਰ ਨੇ, ਉਹਨਾਂ 'ਚ ਉਹਨਾਂ ਦੀ ਭਰਤੀ ਹੋ ਸਕੇ, ਉਹਨਾਂ 'ਚੋਂ ਇੰਪਲਾਇਮੈਂਟ ਹਾਸਲ ਕਰਕੇ ਆਪਣਾ ਰੋਜ਼ਗਾਰ ਹਾਸਲ ਕਰ ਸਕਣ, ਪਰ ਕਿਤੇ ਨਾ ਕਿਤੇ ਸੋਸ਼ਲੀ ਜਿਹੜਾ ਹੈਗਾ ਵੱਡੇ ਲੋਕਾਂ ਦੇ ਬਰਾਬਰ ਹੋ ਸਕਣ, ਕਿਤੇ ਉਹਨਾਂ ਨੂੰ ਇਨਸਾਫ ਜਿਹੜਾ ਮਿਲ ਸਕੇ। ਸੰਵਿਧਾਨ ਦੇ ਅੰਦਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਪ੍ਰਬੰਧ ਕੀਤਾ ਸੀ। ਪਰ ਲੇਕਿਨ ਭਾਰਤੀ ਜਨਤਾ ਪਾਰਟੀ ਜਦੋਂ ਦੀ ਸੱਤਾ 'ਚ ਆਈ ਆ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਪਿੱਛੇ ਕੌਣ ਕੰਮ ਕਰਦਾ ਹੈ? ਭਾਰਤੀ ਜਨਤਾ ਪਾਰਟੀ ਦੀ ਆਈਡੀਆਲੋਜੀ ਕੀ ਆ? ਭਾਰਤੀ ਜਨਤਾ ਪਾਰਟੀ ਦੀ ਆਈਡੀਆਲੋਜੀ ਜਿਹੜੀ ਆ, ਸਾਰਾ ਜਾਣਦਾ ਕਿ ਉਹਨੂੰ ਸੰਘ ਚਲਾਉਂਦਾ ਹੈ। ਉਹਨੂੰ ਆਰਐਸਐਸ ਆਰਐਸਐਸ ਜਿਹੜੀ ਆ, ਉਹ ਭਾਰਤੀ ਜਨਤਾ ਪਾਰਟੀ ਨੂੰ ਦੇਸ਼ ਦੇ ਅੰਦਰ ਚਲਾ ਰਹੀ ਹੈ ਔਰ ਆਰਐਸਐਸ ਜਿਹੜੀ ਆ, ਉਹ ਚਾਹੁੰਦੀ ਆ ਕਿ ਦੇਸ਼ ਦੇ ਅੰਦਰੋਂ ਰਿਜ਼ਰਵੇਸ਼ਨ ਖਤਮ ਹੋਵੇ, ਦੇਸ਼ ਦੇ ਅੰਦਰ ਜੋ ਗਰੀਬ ਲੋਕਾਂ ਨੂੰ ਜੋ ਸਦੀਆਂ ਤੋਂ ਲਤਾੜੇ ਹੋਏ ਨੇਗੇ, ਜੋ ਸਦੀਆਂ ਤੋਂ ਪਛਾੜੇ ਹੋਏ ਨੇਗੇ, ਉਹਨਾਂ ਦੀ ਰਿਜ਼ਰਵੇਸ਼ਨ ਕਿਸੇ ਨਾ ਕਿਸੇ ਖਤਮ ਕੀਤੀ ਜਾਵੇ, ਕੋਈ ਨਾ ਕੋਈ ਢੰਗ ਤਰੀਕਾ ਲੱਭਿਆ ਜਾਵੇ। ਇਹ ਭਾਰਤੀ ਜਨਤਾ ਪਾਰਟੀ ਜਿਹੜੀ ਵੱਡੀ ਜਮਾਤ ਆ, ਜਿਹੜੀ ਉਹਨੂੰ ਗਾਈਡ ਕਰਦੀ ਆ ਭਾਰਤੀ ਜਨਤਾ ਪਾਰਟੀ ਨੂੰ, ਜਿਹੜਾ ਥਿੰਕ ਟੈਂਕ ਆਰਐਸਐਸ ਭਾਰਤੀ ਜਨਤਾ ਪਾਰਟੀ ਦਾ, ਉਹਦੀ ਇਹ ਸੋਚ ਆ, ਪੂਰਾ ਦੇਸ਼ ਜਾਣਦਾ, ਦੇਸ਼ ਦੇ ਲੋਕ ਜਾਣਦੇ। ਇਸ ਦੇ ਉੱਤੇ ਭਾਰਤੀ ਜਨਤਾ ਪਾਰਟੀ ਪਿਛਲੇ ਦਸ ਸਾਲ ਤੋਂ ਹੌਲੀ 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 ਕਰਕੇ ਇੱਕ ਇੱਕ ਦੋ ਦੋ ਜਿਹੜੀਆਂ ਇੰਸਟੀਟਿਊਸ਼ਨਸ ਨੇਗੀਆਂ, ਜਿਹੜੀਆਂ ਸੰਸਥਾਵਾਂ ਨੇਗੀਆਂ, ਉਹਨਾਂ ਨੂੰ ਖਤਮ ਕਰਨ ਦਾ ਯਤਨ ਜਿਹੜਾ ਭਾਰਤੀ ਜਨਤਾ ਪਾਰਟੀ ਲਗਾਤਾਰ ਦੇਸ਼ ਦੇ ਅੰਦਰ ਕਰ ਰਹੀ ਹੈ। ਬਹੁਤ ਸਾਰੇ ਅਦਾਰੇ, ਲਗਭਗ ਪਿਛਲੇ ਸਮੇਂ ਦੇ ਦੌਰਾਨ ਤੇਈ ਵੱਡੀਆਂ ਕੰਪਨੀਆਂ ਤੇਈ ਵੱਡੀਆਂ ਕੰਪਨੀਆਂ ਦਾ ਪ੍ਰਾਈਵੇਟਕਰਨ ਕੀਤਾ ਗਿਆ, ਦਾ ਨਿੱਜੀਕਰਨ ਕੀਤਾ ਗਿਆ। ਦੇਸ਼ ਦੇ ਅੰਦਰ ਵੱਡੀਆਂ ਵੱਡੀਆਂ ਕੰਪਨੀਆਂ ਦਾ ਨਿੱਜੀਕਰਨ ਕੀਤਾ ਗਿਆ। ਕਿਉਂ ਕੀਤਾ ਗਿਆ? ਤਾਂ ਕਿ ਉੱਥੇ ਰਿਜ਼ਰਵੇਸ਼ਨ ਖਤਮ ਹੋ ਜਾਵੇ।
ਬੇਸ਼ੱਕ ਦੇਸ਼ ਦੀ ਸਰਵਉੱਚ ਅਦਾਲਤ, ਬੇਸ਼ੱਕ ਦੇਸ਼ ਦੀ ਸੁਪਰੀਮ ਕੋਰਟ ਇਹ ਗੱਲ ਕਹਿੰਦੀ ਆ ਕਿ ਪ੍ਰਾਈਵੇਟ ਅਦਾਰਿਆਂ ਦੇ ਅੰਦਰ ਵੀ, ਆਊਟਸੋਰਸ ਦੇ ਅੰਦਰ ਵੀ, ਕੰਟਰੈਕਟ ਦੇ ਆਧਾਰ ਦੇ ਉੱਤੇ ਵੀ ਰਿਜ਼ਰਵੇਸ਼ਨ ਹੋਣੀ ਚਾਹੀਦੀ ਹੈ, ਪਰ ਲੇਕਿਨ ਭਾਰਤੀ ਜਨਤਾ ਪਾਰਟੀ ਨੇ ਇਹ ਹਥਿਆਰ ਬਣਾ ਲਿਆ, BJP ਨੇ ਹਥਿਆਰ ਬਣਾ ਲਿਆ ਕਿ ਵੱਡੀਆਂ ਵੱਡੀਆਂ ਕੰਪਨੀਆਂ ਨੂੰ ਪ੍ਰਾਈਵੇਟ ਕਰ ਦਿਓ, ਉਹਨਾਂ ਨੂੰ ਨਿੱਜੀਕਰਨ ਕਰ ਦਿਓ, ਤਾਂ ਕਿ ਉੱਥੇ ਜਿਹੜੇ ਗਰੀਬ ਲੋਕਾਂ ਦੇ ਬੱਚੇ, ਜਿਹੜੇ ਸ਼ਡਿਊਲ ਕਾਸਟ ਲੋਕਾਂ ਦੇ ਬੱਚੇ, ਜਿਹੜੇ ਸ਼ਡਿਊਲ ਟ੍ਰਾਈਬ ਦੇ ਬੱਚੇ ਉੱਥੇ ਜਾ ਕੇ ਛੋਟੀ ਮੋਟੀ ਨੌਕਰੀ ਲੈ ਕੇ ਆਪਣਾ ਪੇਟ ਪਾਲਦੇ ਨੇਗੇ, ਆਪਣਾ ਰੋਜ਼ਗਾਰ ਪ੍ਰਾਪਤ ਕਰਦੇ ਨੇਗੇ, ਆਪਣੇ ਪਰਿਵਾਰ ਨੂੰ ਪਾਲਦੇ ਨੇਗੇ, ਉਹਦੇ ਤੋਂ ਵੀ ਉਹ ਵਾਂਝੇ ਰਹਿ ਜਾਣ।